ਦੇਖੋ, ਉਜਵਲਾ ਸਕੀਮ ਦੇ ਵਿੱਚ ਮੋਦੀ ਜੀ ਇਹ ਕਹਿ ਰਹੇ ਹੈ ਕਿ ਮੈਂ ਸਿਲੰਡਰ ਦਿੱਤੇ, ਮੈਂ ਘਰ ਘਰ ਵਿੱਚ ਸਿਲੰਡਰ ਪਹੁੰਚਾਇਆ।
ਲੋਕ ਬੁਨਿਆਦੀ ਸਹੂਲਤਾਂ
ਆ ਹੁਣ ਪਿੱਛੇ ਜੇ ਵੀ ਇਹਨਾਂ ਨੇ ਚੋਣ ਜਾਬਤਾ ਲੱਗਣ ਤੇ ਨੇੜੇ ਵੀ ਤੁਸੀਂ ਜਾ ਕੇ ਗੈਸ ਏਜੰਸੀ ਵਾਲਿਆਂ ਤੋਂ ਪਤਾ ਕਰ ਸਕਦੇ ਹੋ, ਇਹਨਾਂ ਨੇ ਭਾਜਪਾ ਵਾਲਿਆਂ ਦੇ ਘਰਾਂ ਦੇ ਵਿੱਚ ਸਿਲੰਡਰ ਪਹੁੰਚਾਏ ਆ ਚੋਰੀ। ਕਿਸੇ ਦਾ ਕੋਈ ਫਰਕ ਨਹੀਂ ਪੈਣਾ, ਸਭ ਝੂਠੀਆਂ ਗੱਲਾਂ ਹੈ, ਲੋਕਾਂ ਤੇ ਕੋਈ ਅਸਰ ਨਹੀਂ ਹੋਣ ਲੱਗਿਆ। ਬਿੱਟੂ ਵੀਰ ਜੀ ਨੇ ਤਾਂ ਆਪਦੇ ਦਾਦਾ ਜੀ ਦੀ ਫੋਟੋ ਹੀ ਉਡਾਤੀ ਸੀ ਪੋਸਟਰ ਚੋਂ। ਅੱਜ ਫਿਰ ਦਾਦਾ ਕਦੀ ਪਾਰਟੀਆਂ ਨੂੰ ਵਰਤਣਾ, ਆਪਦੇ ਦਾਦੇ ਨੂੰ ਵੀ ਵਰਤਣ ਲੱਗ ਪਏ ਲੋਕ।
2024 ਲੋਕ ਸਭਾ ਚੋਣਾਂ 'ਚ ਕੁਝ ਹੀ ਸਮਾਂ ਬਾਕੀ ਹੈ। ਸਾਰੀਆਂ ਪਾਰਟੀਆਂ ਵੱਲੋਂ ਜ਼ੋਰਾਂ ਸ਼ੋਰਾਂ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਲੜੀ 'ਚ ਕਾਂਗਰਸ ਦੇ ਲੁਧਿਆਣਾ ਤੋਂ ਉਮੀਦਵਾਰ ਅਮਰਿੰਦਰ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਲਗਾਤਾਰ ਪ੍ਰਚਾਰ ਕਰ ਰਹੇ ਨੇ। ਅੱਜ ਵੀ ਉਹਨਾਂ ਵੱਲੋਂ ਲੁਧਿਆਣਾ ਦੇ ਅੰਬੇਦਕਰ ਨਗਰ ਦੇ ਵਿੱਚ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਗਿਆ ਤੇ ਲੋਕਾਂ ਨਾਲ ਰਾਬਤਾ ਕਾਇਮ ਕਰ ਮੁਸ਼ਕਲਾਂ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਤੇ ਬੋਲਦੇ ਉਹਨਾਂ ਨੇ ਵਿਰੋਧੀ ਪਾਰਟੀ ਤੇ ਨਿਸ਼ਾਨਾ ਸਾਧਿਆ, ਕਿਹਾ ਕਿ ਮੌਕੇ ਦੀਆਂ ਸਰਕਾਰਾਂ ਸੱਤਾ ਬਚਾਉਣ ਤੋਂ ਬਾਅਦ ਸੋ ਜਾਂਦੀਆਂ ਨੇ, ਲੋਕਾਂ ਦੀ ਸਾਰ ਨਹੀਂ ਲੈਂਦੀਆਂ। ਮੂਲ ਸੁਵਿਧਾਵਾਂ ਨੂੰ ਲੈ ਕੇ ਬੋਲਦਿਆਂ ਕਿਹਾ ਕਿ ਭਾਜਪਾ ਵੱਲੋਂ ਉਜਵਲ ਯੋਜਨਾ ਤਹਿਤ ਹਜ਼ਾਰਾਂ ਸਿਲੰਡਰ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਵੀ ਸਿਰਫ ਭਾਜਪਾ ਵਰਕਰਾਂ ਨੂੰ ਦਿੱਤੇ ਗਏ, ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੂੰ ਤਾਂ ਦਿੱਤੇ ਹੀ ਨਹੀਂ ਗਏ। ਅਮਿਤ ਸ਼ਾਹ ਦੇ ਪੰਜਾਬ 'ਚ ਨਸ਼ਾ ਖਤਮ ਕਰਨ ਦੀ ਗੱਲ ਤੇ ਕਿਹਾ ਕਿ 10 ਸਾਲਾਂ ਵਿੱਚ ਭਾਜਪਾ ਦੀ ਸਰਕਾਰ ਸੀ, ਕਿਉਂ ਨਹੀਂ ਨਸ਼ਾ ਖਤਮ ਕੀਤਾ ਗਿਆ ਪੰਜਾਬ ਦੇ ਵਿੱਚੋਂ। ਉੱਥੇ ਉਹਨਾਂ ਨੇ ਅੰਬੇਦਕਰ ਨਗਰ ਦੀਆਂ ਸੜਕਾਂ ਦੀ ਖਸਤਾ ਹਾਲਤ ਜਾਂ ਹੋਰ ਮੁਸ਼ਕਲ ਨੂੰ ਲੈ ਕੇ ਮੌਜੂਦਾ ਵਿਧਾਇਕ ਉੱਪਰ ਨਿਸ਼ਾਨਾ ਸਾਧਿਆ।
ਦੇਖ ਲਓ ਤੁਸੀਂ, ਚੁੱਲ੍ਹਿਆਂ ਦੇ ਉੱਪਰ ਰੋਟੀ ਲਾ ਰਹੇ ਨੇ। ਬੇਸ਼ੱਕ ਜਿਹੜਾ ਆਪਾਂ 21ਵੀਂ ਸਦੀ ਦੀ ਜਿਹੜੀ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ ਵੀ ਵਿਕਾਸ ਨੂੰ ਲੈ ਕੇ ਜਾਂ ਮੰਗਾਂ ਜਿਹੜੀਆਂ, ਚਾਹੇ ਆਪਾਂ ਵੱਡੇ ਵੱਡੇ ਦਾਅਵੇ ਵਾਅਦੇ ਹਰੇਕ ਪਾਰਟੀ ਵੱਲੋਂ ਕੀਤੇ ਜਾਂਦੇ, ਪਰ ਲੋਕ ਬੁਨਿਆਦੀ ਸਹੂਲਤਾਂ।
ਦੇਖੋ, ਉਜਵਲਾ ਸਕੀਮ ਦੇ ਵਿੱਚ ਮੋਦੀ ਜੀ ਇਹ ਕਹਿ ਰਹੇ ਹੈ ਕਿ ਮੈਂ ਸਿਲੰਡਰ ਦਿੱਤੇ, ਮੈਂ ਘਰ ਘਰ ਵਿੱਚ ਸਿਲੰਡਰ ਪਹੁੰਚਾਇਆ। ਆ ਹੁਣ ਪਿੱਛੇ ਜੇ ਵੀ ਇਹਨਾਂ ਨੇ ਚੋਣ ਜਾਬਤਾ ਲੱਗਣ ਤੇ ਨੇੜੇ ਵੀ ਤੁਸੀਂ ਜਾ ਕੇ ਗੈਸ ਏਜੰਸੀ ਵਾਲਿਆਂ ਤੋਂ ਪਤਾ ਕਰ ਸਕਦੇ ਹੋ, ਇਹਨਾਂ ਨੇ ਭਾਜਪਾ ਵਾਲਿਆਂ ਦੇ ਘਰਾਂ ਦੇ ਵਿੱਚ ਸਿਲੰਡਰ ਪਹੁੰਚਾਏ ਆ ਚੋਰੀ। ਪਤਾ ਨਹੀਂ ਕਿੰਨੇ ਹਜ਼ਾਰ ਸਿਲੰਡਰ ਪਹੁੰਚਾਇਆ ਹੈ ਤੇ ਦਿੱਤਾ ਸਿਰਫ ਆਪਦੇ ਭਾਜਪਾ ਦੇ ਲੋਕਾਂ ਨੂੰ ਹੈ, ਜਿਹੜੇ ਕੋਈ ਵਰਕਰਸ ਹੈ, ਜਿਹੜੇ ਇਹਨਾਂ ਦੇ ਆਪਦੇ ਨਿੱਜੀ ਬੰਦੇ ਹੈ, ਤੇ ਜਿਨ੍ਹਾਂ ਨੂੰ ਐਕਚੁਅਲੀ ਲੋੜ ਹੈ। ਆ ਦੇਖੋ, ਮੇਰੇ ਮਗਰ ਚੁੱਲ੍ਹਿਆਂ ਤੇ ਰੋਟੀ ਬਣਾ ਰਹੇ ਹੈ ਇਹ ਲੋਕ। ਸਰਕਾਰਾਂ ਗੱਲਾਂ ਹੋਰ ਕਰਦੀਆਂ, ਕੰਮ ਹੋਰ ਕਰਦੀਆਂ। ਮੈਂ ਤਾਂ ਕਹਿੰਦੀ ਹਾਂ ਕਿ ਇੱਕ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੈਂਡੀਡੇਟ ਨੂੰ, ਜਿਹੜੇ ਇੱਥੋਂ MLA ਹੈ, ਮੈਨੂੰ ਨਹੀਂ ਪਤਾ ਵੀਰ ਦਾ ਕੀ ਨਾਮ ਹੈ ਜੀ ਉਹਨਾਂ ਦਾ, ਕੁਲਵੰਤ ਸਿੰਘ ਜੀ ਨੂੰ ਮੈਂ ਇਹ ਕਹੂੰਗੀ ਕਿ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਐਡੀ ਬਹੁਮਤ ਨਾਲ ਜਿਤਾਇਆ ਹੈ, ਜ਼ਮੀਨ ਤੇ ਉਤਰ ਕੇ ਜ਼ਰਾ ਲੋਕਾਂ ਦੀ ਰਿਐਲਿਟੀ ਵੇਖੋ ਕਿ ਲੋਕੀ ਵਿਚਾਰੇ 6-6 ਇੱਕ ਪਰਿਵਾਰ ਦੇ ਜੀ ਗਲੀ ਦੇ ਵਿੱਚ ਬੈਠ ਕੇ ਰੋਟੀ ਬਣਾ ਰਹੇ ਆ। ਪਤਾ ਨਹੀਂ ਤੁਸੀਂ ਕਿੱਥੇ ਵੋਟਾਂ ਲੈ ਕੇ ਗਾਇਬ ਹੋਏ ਹੋਏ ਹੋ, ਕਿਹੜੇ ਝੂਠੇ ਦਾਅਵੇ ਕਰ ਰਹੇ ਹੋ, ਕਿਹਨੂੰ ਜਵਾਬ ਦੇ ਹੋ ਦੁਬਾਰਾ ਫੇਰ? ਪਤਾ ਨਹੀਂ ਕਿਸ ਮਤਲਬ ਕਿ ਕਿਸ ਤਰ੍ਹਾਂ ਦਾ ਮੂੰਹ ਲੈ ਕੇ ਵੋਟ ਮੰਗਣ ਆ ਜਾਂਦੇ। ਸ਼ਰਮ ਵੀ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ।
ਕੱਲ੍ਹ ਅਰਵਿੰਦ ਕੇਜਰੀਵਾਲ ਜੀ ਵੀ ਪਹੁੰਚੇ ਸਨ, ਪਰਸੋਂ ਅਮਿਤ ਸ਼ਾਹ ਜੀ ਨੇ ਵੀ ਜਿਹੜੀ ਰੈਲੀ ਕੀਤੀ, ਲੱਗਦਾ ਕਿ ਕੋਈ ਫਰਕ?
ਕਿਸੇ ਦਾ ਕੋਈ ਫਰਕ ਨਹੀਂ ਪੈਣਾ। ਵੇਖੋ, ਬਿਆਨ ਦੇ ਜਾਓਗੇ, ਵੱਡੀਆਂ ਵੱਡੀਆਂ ਗੱਲਾਂ ਕਰ ਜਾਓਗੇ, ਹਮੇਸ਼ਾ ਹੀ ਕਰ ਜਾਂਦੇ ਐ। 2 ਸਾਲ ਪਹਿਲਾਂ ਸਰਕਾਰ ਬਣਾਉਣ ਵੇਲੇ ਵੀ ਇਹਨਾਂ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ, 1000 ਰੁਪਈਆ ਔਰਤਾਂ ਨੂੰ ਦਿਆਂਗੇ, 22 ਫਸਲਾਂ ਤੇ MSP ਦਿਆਂਗੇ, EMPLOYMENT ਦਿਆਂਗੇ, ਇੰਡਸਟਰੀ ਨੂੰ ਆਹ ਦਿਆਂਗੇ। ਸਭ ਝੂਠੀਆਂ ਗੱਲਾਂ ਹੈ, ਲੋਕਾਂ ਤੇ ਕੋਈ ਅਸਰ ਨਹੀਂ ਹੋਣ ਲੱਗਿਆ।
ਅਮਿਤ ਸ਼ਾਹ ਜੀ ਇਹ ਵੀ ਕਹਿ ਗਏ ਜੀ, ਪੰਜਾਬ ਦੇ ਵਿੱਚ ਨਸ਼ਾ ਬਹੁਤ ਆ, ਸਾਡੀ ਸਰਕਾਰ ਆਉਣ ਦਿਓ, ਨਸ਼ਾ ਬੰਦ ਕਰ।
10 ਸਾਲ ਹੋ ਗਏ ਸਰਕਾਰ ਆਈ ਨੂੰ, ਗਾਇਬ ਸੀ ਅਮਿਤ ਸ਼ਾਹ ਜੀ।
ਇਹ ਕਿਸ ਤਰ੍ਹਾਂ ਦੇ, ਦੇਖੋ, ਇਹ ਨਾ ਬੇਤੁਕੇ ਸਵਾਲ ਹੈ, ਇਹ ਕਰੋ ਵੀ ਨਾ, because ਇਹਨਾਂ ਲੀਡਰਸ ਨੂੰ ਮੈਨੂੰ ਲੱਗਦਾ ਨਾ ਸੁੱਤੇ ਰਹਿੰਦੇ ਆ, ਜਦੋਂ ਆ ਜਾਂਦੇ ਆ ਸੱਤਾ ਦੇ ਵਿੱਚ ਸੌਂ ਜਾਂਦੇ ਆ ਕੇ, ਤੇ ਉਦੋਂ ਬਾਅਦ ਜਦੋਂ ਦੁਬਾਰਾ ਫੇਰ ਵੋਟਾਂ ਆ ਜਾਂਦੀਆਂ ਫੇਰ ਜਾਗ ਜਾਂਦੇ ਆ 2 ਦਿਨ ਵਾਸਤੇ। ਇਹਨਾਂ ਗੱਲਾਂ ਦਾ ਕੋਈ ਤੁਕ ਨਹੀਂ ਬਣਦਾ।
ਰਵਨੀਤ ਸਿੰਘ ਬਿੱਟੂ ਦੀ ਪਤਨੀ ਕਹਿ ਰਹੀ ਹੈ ਇੱਕ ਵਾਰ ਫਿਰ ਮੌਕਾ ਦਿਓ, ਅਸੀਂ ਲੁਧਿਆਣੇ ਨੂੰ ਬਦਲ ਦਿਆਂਗੇ।
ਇਹ ਤਾਂ ਮੈਂ ਵੇਖੋ ਇਸ ਗੱਲ ਤੇ ਮੈਂ ਕੋਈ ਬਿਆਨ ਨਹੀਂ ਦੇਣਾ ਚਾਹੁੰਦੀ। ਲੋਕਾਂ ਨੇ 4 ਤਰੀਕ ਨੂੰ ਮੇਰੀ ਭੈਣ ਨੂੰ ਦੱਸ ਦੇਣਾ ਹੈ ਕਿ ਘਰੇ ਬੈਠਣ ਦੀ ਤਿਆਰੀ ਕਰ ਲਓ।
ਮੈਮ, ਰਵਨੀਤ ਬਿੱਟੂ ਆਪਣੇ ਦਾਦੇ ਦੇ ਨਾਮ ਤੇ ਫਿਰ ਤੋਂ ਇੱਕ ਵਾਰ ਜਿਹੜੀ ਵੋਟ ਦੀ ਅਪੀਲ ਕਰ ਰਹੇ ਨੇ ਕਿ ਉਹਨਾਂ ਨੇ ਅਮਨ ਸ਼ਾਂਤੀ ਲਿਆਂਦੀ।
ਬਿੱਟੂ ਵੀਰ ਜੀ ਨੇ ਤਾਂ ਆਪਦੇ ਦਾਦਾ ਜੀ ਦੀ ਫੋਟੋ ਹੀ ਉਡਾਤੀ ਸੀ ਪੋਸਟਰ ਚੋਂ, ਅੱਜ ਫਿਰ ਦਾਦਾ ਜੀ ਦਾ ਨਾਮ ਯਾਦ ਆ ਗਿਆ। ਦੇਖੋ, ਕਦੀ ਪਾਰਟੀਆਂ ਨੂੰ ਵਰਤਣਾ, ਆਪਦੇ ਦਾਦੇ ਨੂੰ ਵੀ ਵਰਤਣ ਲੱਗ ਪਏ ਲੋਕ ਵੋਟਾਂ ਪਿੱਛੇ। ਪਤਾ ਨਹੀਂ ਕਿਸ ਤਰ੍ਹਾਂ ਦਾ ਜ਼ਮੀਰ ਮਰਿਆ ਹੋਇਆ ਲੋਕਾਂ ਦਾ।
ਲੱਗਦਾ ਜੀ 10 ਸਾਲ ਉਹਨਾਂ ਨੇ ਜਿਹੜਾ ਇੱਥੇ ਲੁਧਿਆਣੇ ਤੋਂ ਨੁਮਾਇੰਦਗੀ ਕੀਤੀ ਆ, ਤਾਂ ਉਹ ਵਿਕਾਸ ਦੇ ਮੁੱਦੇ ਤੇ ਵੀ ਜਿਹੜੀ ਵੋਟ ਆ ਮੰਗ ਸਕਦੇ ਸੀ?
ਉਹ ਕਿਸੇ ਮੁੱਦੇ ਤੇ ਵੋਟ ਮੰਗ ਨਹੀਂ ਸਕਦੇ ਕਿਉਂਕਿ ਕੀਤਾ ਹੀ ਕੁਛ ਨਹੀਂ 10 ਸਾਲਾਂ ਦੇ ਵਿੱਚ। Thank you.
ਧੰਨਵਾਦ।